ਅੱਜ ਦੇ ਮਹਿਮਾਨ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਸਾਡੇ ਮਹਿਮਾਨ ਹਨ ਭੁਪੇਸ਼ ਜਿੰਦਲ, ਭਾਜਪਾ ਆਗੂ, ਜੋ ਕਿ ਯੁਵਾ ਨੌਜਵਾਨ ਹਨ। ਉਹਨਾਂ ਨਾਲ ਗੱਲ ਕਰਾਂਗੇ। ਭੁਪੇਸ਼ ਜਿੰਦਲ ਜੀ, ਤੁਹਾਡਾ ਅਸੀਂ ਆਪਣੇ ਪ੍ਰੋਗਰਾਮ ਵਿੱਚ ਸਵਾਗਤ ਕਰਦੇ ਹਾਂ।
ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡੇ ਚੈਨਲ ACP India news ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜੋ ਮੇਰੇ ਕੋਲ ਆਏ ਹੋ।
ਤੁਹਾਡਾ ਧੰਨਵਾਦ ਜੀ, ਤੁਸੀਂ ਆਪਣਾ ਵੀ ਸਮਾਂ ਸਾਨੂੰ ਦਿੱਤਾ। ਜਿਸ ਤਰ੍ਹਾਂ ਕਿ ਹੁਣ ਬੀਜੇਪੀ ਦੀ ਸਰਕਾਰ, ਮੋਦੀ ਸਾਹਿਬ ਨੇ ਅਲੱਗ-ਅਲੱਗ ਆਪਣੇ ਸਕੀਮਾਂ ਦੇ ਤਹਿਤ, ਪ੍ਰੋਗਰਾਮਾਂ ਦੇ ਤਹਿਤ ਜਾਂ ਜੋ ਪਾਰਟੀਆਂ ਨੂੰ ਕੁਝ ਕਰਨਾ ਚਾਹੀਦਾ, ਖਾਸ ਕਰ ਪ੍ਰਧਾਨ ਮੰਤਰੀ ਨੂੰ, ਉਹਨਾਂ ਨੇ ਉਹ ਆਪਣਾ ਕੰਮ ਸ਼ੁਰੂ ਕਰਿਆ ਤੇ ਦੇਖੋ ਕਰ ਵੀ ਰਹੇ ਹਾਂ। ਜਿਸ ਤਰ੍ਹਾਂ ਕਿ ਹਾਲ ਹੀ ਵਿੱਚ ਆਪਾਂ ਜਿਵੇਂ ਧੂਰੀ ਸ਼ਹਿਰ ਦੇ ਵਿੱਚ ਬੈਠੇ ਹਾਂ, ਤਾਂ ਧੂਰੀ ਸ਼ਹਿਰ ਦੀ ਆਪਾਂ ਗੱਲ ਕਰੀਏ, ਰੇਲਵੇ ਸਟੇਸ਼ਨ ਨੂੰ ਇੱਕ ਮਾਡਲ ਸਟੇਸ਼ਨ ਬਣਾਉਣ ਦਾ ਜੋ ਸਿਲਸਿਲਾ ਸੀ, ਉਹ ਬਹੁਤ ਵਧੀਆ ਰੇਲਵੇ ਸਟੇਸ਼ਨ ਬਣਿਆ, ਉਹਦੇ ਬਾਰੇ ਤੁਸੀਂ?
ਦੇਖੋ ਜੀ, ਮੋਦੀ ਸਾਹਿਬ ਇੱਕ ਰੋਲ ਮਾਡਲ ਨੇ ਪੂਰੇ ਵਿਸ਼ਵ ਦੇ ਲਈ। ਮੋਦੀ ਸਾਹਿਬ ਨੂੰ ਅੱਜ ਦੀ ਤਰੀਕ ਦੇ ਵਿੱਚ ਇੱਕ ਵਿਕਾਸ ਮਾਡਲ ਦੇ ਤੌਰ ਤੇ ਦੇਖਿਆ ਜਾਂਦਾ ਹੈ। ਮੋਦੀ ਸਾਹਿਬ ਨੇ ਦੇਸ਼ ਭਰ ਦੇ ਵਿੱਚ ਅਨੇਕਾਂ ਹੀ ਰੇਲਵੇ ਸਟੇਸ਼ਨ ਇਹੋ ਜਿਹੇ ਚੁਣੇ ਨੇ ਜਿਨ੍ਹਾਂ ਦਾ ਮਤਲਬ ਪੂਰੀ ਚੰਗੇ ਤਰੀਕੇ ਕਾਇਆਕਲਪ ਹੋ ਰਿਹਾ। ਧੂਰੀ ਦੇ ਰੇਲਵੇ ਸਟੇਸ਼ਨ ਦੇ ਉੱਪਰ ਵੀ 37 ਕਰੋੜ ਰੁਪਈਆ ਲੱਗ ਰਿਹਾ ਔਰ ਤੁਸੀਂ ਸਟੇਸ਼ਨ ਤੇ ਜਾਓਗੇ ਤਾਂ ਦੇਖੋਗੇ ਸਟੇਸ਼ਨ ਦੀ ਪੂਰੀ ਤਰ੍ਹਾਂ ਕਾਇਆਕਲਪ ਹੋ ਰਹੀ ਹੈ। ਲੋਕ ਦੂਰੋਂ ਦੂਰੋਂ ਦੇਖਣ ਵਾਸਤੇ ਆ ਰਹੇ ਨੇ। ਮਤਲਬ ਇਸ ਤਰ੍ਹਾਂ ਦਾ ਵਰਲਡ ਕਲਾਸ ਰੇਲਵੇ ਸਟੇਸ਼ਨ ਧੂਰੀ ਦਾ ਤਿਆਰ ਹੋ ਰਿਹਾ।
ਜੀ, ਇਹ ਅਸੀਂ ਇੱਕ ਇਹ ਵੀ ਦੇਖਿਆ, ਜਿਸ ਟਾਈਮ ਕਈ ਵਾਰ ਆਪਾਂ ਵੀ ਜਾਂਦੇ ਹਾਂ ਤਾਂ ਰੇਲਵੇ ਸਟੇਸ਼ਨ ਦੇ ਲੋਕ ਆਪਣੇ ਬੱਚਿਆਂ ਨੂੰ ਰੇਲਵੇ ਸਟੇਸ਼ਨ ਦਿਖਾਉਣ ਆ ਰਹੇ ਨੇ ਕਿ ਐਡਾ ਇੱਕ ਵਧੀਆ ਅਜੂਬਾ ਰੇਲਵੇ ਸਟੇਸ਼ਨ ਬਣਨ ਜਾ ਰਿਹਾ। ਉੱਥੇ ਦੀਆਂ ਕਲਾਕ੍ਰਿਤੀਆਂ ਵੀ ਲਗਾ ਲਓ, ਇੰਨੀਆਂ ਸੋਹਣੀਆਂ ਨੇ। ਤੇ ਜੋ ਆਪਣੇ ਆਪ ਨੂੰ ਖਿੱਚ ਦਾ ਕੇਂਦਰ ਹੀ ਨੇ।
ਬਿਲਕੁਲ। ਦੇਖੋ, ਮੈਂ ਫੇਰ ਉਹੀ ਗੱਲ ਕਹੂੰਗਾ ਤੇ ਵਰਲਡ ਕਲਾਸ ਰੇਲਵੇ ਸਟੇਸ਼ਨ ਤਿਆਰ ਹੋ ਰਹੇ ਨੇ, ਧੂਰੀ ਵੀ ਉਹਨਾਂ ਦੇ ਵਿੱਚੋਂ ਇੱਕ ਹੈ ਤੇ ਵੱਖ-ਵੱਖ ਤਰੀਕੇ ਦੇ ਸਾਡੇ ਸੱਭਿਆਚਾਰ ਨੂੰ ਮੁੱਖ ਰੱਖਦੇ ਹੋਏ, ਉਸ ਤਰੀਕੇ ਦੇ ਕਲਚਰ ਨੂੰ ਦੇਖਦੇ ਹੋਏ ਇਸ ਤਰ੍ਹਾਂ ਸਟੇਸ਼ਨ ਤਿਆਰ ਹੋ ਰਹੇ ਨੇ ਪੂਰੇ ਦੇਸ਼ ਭਰ ਦੇ ਵਿੱਚ।
ਇਸ ਤੋਂ ਇਲਾਵਾ ਕੁਝ ਇੱਦਾਂ ਦੀਆਂ ਜੋ ਚੀਜ਼ਾਂ ਨੇ ਜੋ ਕਿ ਪਬਲਿਕ ਲਈ ਹਿੱਤ 'ਚ ਨੇ, ਉਹਨਾਂ ਬਾਰੇ ਤੁਸੀਂ ਕੁਝ ਦੱਸੋ।
ਦੇਖੋ, ਮੋਦੀ ਸਾਹਿਬ ਦਾ ਮੇਨ ਟੀਚਾ ਹੀ ਇਹੀ ਹੈ ਕਿ ਆਮ ਲੋਕਾਂ ਦੇ ਲਈ, ਗਰੀਬ ਲੋਕਾਂ ਦੇ ਲਈ ਕੰਮ ਕਰਨਾ ਤੇ ਉਹ ਸਾਰੇ ਟੀਚਿਆਂ ਨੂੰ ਮੁੱਖ ਰੱਖਦੇ ਹੋਏ ਹੀ ਲੋਕ ਸੇਵਾ ਲਈ ਉਹ ਕੰਮ ਕਰ ਰਹੇ ਨੇ। ਆਯੁਸ਼ਮਾਨ ਯੋਜਨਾ ਦੇ ਤਹਿਤ 5 ਲੱਖ ਰੁਪਏ ਦਾ ਗਰੀਬਾਂ ਵਾਸਤੇ ਮੁਫਤ ਇਲਾਜ ਮਿਲ ਰਿਹਾ। ਦੇਖੋ, ਪਹਿਲਾਂ ਗਰੀਬ ਇਨਸਾਨ ਉਹ ਇਲਾਜ ਪੱਖੋਂ ਹੀ ਮਤਲਬ ਉਹਨਾਂ ਇਹੋ ਇਹੋ ਜਿਹੀਆਂ ਦੁਰਘਟਨਾਵਾਂ ਹੋ ਜਾਂਦੀਆਂ ਸੀ, ਉਹ ਇਲਾਜ ਕੰਨੀਓਂ ਹੀ ਵਾਂਝੇ ਰਹਿ ਜਾਂਦੇ ਸੀ।
ਵਾਂਝਾ ਰਹਿ ਜਾਂਦਾ ਸੀ।
ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ ਕੋਈ ਫਿਕਰ ਨਹੀਂ, 5 ਲੱਖ ਰੁਪਏ ਦਾ ਆਯੁਸ਼ਮਾਨ ਕਾਰਡ ਉਹਨਾਂ ਦੇ ਹੱਥ ਵਿੱਚ ਹੁੰਦਾ, ਕਿਤੋਂ ਵੀ ਜਾ ਕੇ ਉਹ ਜਿਹੜੇ ਹਸਪਤਾਲਾਂ ਨਾਲ ਟਾਈ ਅਪ ਆ, ਉੱਥੋਂ ਜਾ ਕੇ ਮੁਫਤ ਇਲਾਜ ਕਰਵਾ ਸਕਦੇ ਨੇ 5 ਲੱਖ ਰੁਪਏ ਤੱਕ।
ਮੁਫਤ ਰਾਸ਼ਨ ਮੋਦੀ ਸਾਹਿਬ ਦੇ ਰਹੇ ਹੈ, ਕਰੋਨਾ ਕਾਲ ਵੀ ਨਿਕਲ ਗਿਆ, ਦੇਖੋ ਉਦੋਂ ਤੋਂ ਹੀ ਮੁਫਤ ਰਾਸ਼ਨ ਦੀ ਸਕੀਮ ਚੱਲ ਰਹੀ ਹੈ। 80 ਕਰੋੜ ਲੋਕਾਂ ਨੂੰ ਮੁਫਤ ਅਨਾਜ ਦਿੱਤਾ ਜਾ ਰਿਹਾ ਕੇਂਦਰ ਸਰਕਾਰ ਵੱਲੋਂ।
ਇਹ ਦੇਖੋ, ਇਹ ਵੀ ਬਹੁਤ ਵੱਡਾ ਇੱਕ ਉਹਨਾਂ ਦਾ ਉਪਰਾਲਾ ਕਿ ਉਹਨਾਂ ਦੀ ਇੱਕ ਸੋਚ ਆ ਕਿ ਹਰ ਇੱਕ ਬੰਦਾ ਰਾਤ ਨੂੰ ਜਦ ਸੋਵੇ ਤਾਂ ਉਹ ਢਿੱਡ ਭਰ ਕੇ ਹੀ ਸੋਵੇ।
ਬਿਲਕੁਲ ਜੀ। ਦੇਖੋ, ਵਰਲਡ ਕਲਾਸ ਮੋਦੀ ਸਾਹਿਬ ਨੇ ਰੇਲਵੇ ਸਟੇਸ਼ਨ ਬਣਾ ਰਹੇ ਹੈ, ਏਅਰਪੋਰਟ ਬਣਾ ਰਹੇ ਹੈ। 2014 ਤੱਕ ਸਿਰਫ ਦੇਸ਼ ਭਰ ਦੇ ਵਿੱਚ 7 ਏਮਜ਼ ਹਸਪੀਟਲ ਹੁੰਦੇ ਸੀ। ਅੱਜ ਤੁਸੀਂ ਗਿਣੋਗੇ ਤਾਂ ਸਿਰਫ 10 ਸਾਲਾਂ ਦੇ ਵਿੱਚ ਹੀ ਮੋਦੀ ਨੇ ਉਹਨਾਂ ਦੀ ਗਿਣਤੀ 22 ਤੋਂ ਉੱਪਰ ਕਰ ਦਿੱਤੀ ਹੈ।
ਹਾਂ, ਦੇਖੋ, ਇਹ ਵੀ ਆਪਣੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕਿ ਇਲਾਜ ਤੁਹਾਨੂੰ ਹਰ 60 ਕਿਲੋਮੀਟਰ ਦੇ ਦਾਇਰੇ ਵਿੱਚ ਵਧੀਆ ਮਿਲ ਜੇ।
ਬਿਲਕੁਲ ਜੀ। ਦੇਖੋ, ਪਹਿਲਾਂ ਆਪਣੇ ਪੀਜੀਆਈ ਇੱਥੇ ਬਣਿਆ ਸੀਗਾ, ਪੀਜੀਆਈ ਦੇ ਵਿੱਚ ਵੀ ਓਪੀਡੀ ਵੀ ਸਟਾਰਟ ਹੋ ਗਈ ਹੈ ਤੇ ਬਾਕੀ ਦੀਆਂ ਸਹੂਲਤਾਂ ਵੀ ਇੱਥੇ ਪੀਜੀਆਈ ਸੰਗਰੂਰ ਦੇ ਵਿੱਚ ਸਟਾਰਟ ਹੋ ਚੁੱਕੀਆਂ।
ਇਹ ਵੀ ਇੱਕ ਆਪਣੇ ਵਿੱਚ
ਆਪਣੇ ਨੇੜੇ ਬਠਿੰਡੇ ਦੇਖੋ ਤੁਸੀਂ, ਬਠਿੰਡੇ ਦੇ ਵਿੱਚ ਵਰਲਡ ਕਲਾਸ ਹਸਪੀਟਲ ਬਣਾ ਕੇ ਦਿੱਤਾ।
ਬਿਲਕੁਲ, ਠੀਕ ਹੈ ਜੀ। ਇਸ ਤੋਂ ਇਲਾਵਾ ਹੁਣ ਆਪਾਂ ਥੋੜੀ ਜਿਹੀ ਗੱਲ ਕਰੀਏ ਇਲੈਕਸ਼ਨ ਦੀ। ਇਸ ਤਰ੍ਹਾਂ ਕਿ ਹੁਣ ਇਲੈਕਸ਼ਨ ਦਾ ਦੌਰ ਆ, ਕਿਉਂਕਿ ਜੇ ਆਪਾਂ ਇਹ ਗੱਲ ਨਾ ਕਰੀ ਤਾਂ ਫਿਰ ਆਪਾਂ ਨੂੰ ਵੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਥੋੜੀ ਜਿਹੀ ਖਟਾਸ ਦੀ ਕਮੀ ਰਹਿ ਜੂਗੀ।
ਦੇਖੋ ਜੀ, ਇਲੈਕਸ਼ਨ ਦੀ ਅਗਰ ਗੱਲ ਕਰੀਏ ਤਾਂ ਇੱਕ ਪਾਸੇ ਮੋਦੀ ਜੀ ਦਾ ਚਿਹਰਾ ਹੈ, ਦੂਜੇ ਪਾਸੇ ਮਹਾਠੱਗ ਬੰਧਨ, ਮੈਂ ਗਠਬੰਧਨ ਨਹੀਂ ਕਹੂੰਗਾ, ਮਹਾਠੱਗ ਬੰਧਨ ਹੈ, ਇੰਡੀ ਅਲਾਇੰਸ ਜਿਹਨੂੰ ਇਹਨਾਂ ਨੇ ਨਾਮ ਦਿੱਤਾ ਹੈ। ਵੱਖ-ਵੱਖ ਪਾਰਟੀਆਂ ਜਿਹੜੀਆਂ ਇੱਕ ਦੂਜੇ ਨਾਲ ਸਾਰਾ ਦਿਨ ਘਸੁੰਨ ਮੁੱਕੀ ਹੁੰਦੇ ਸੀ, ਅੱਜ ਉਹ ਇੱਕ ਦੂਜੇ ਦੀ ਗੋਦੀ ਦੇ ਵਿੱਚ ਜਾ ਕੇ ਬੈਠੇ ਆ।
ਉਹ ਸਿਰਫ
ਤੁਸੀਂ ਸਪਾ ਲਗਾ ਲਓ, ਬਸਪਾ ਲਗਾ ਲਓ, ਕਾਂਗਰਸ ਪਾਰਟੀ ਲਾ ਲਓ, ਆਮ ਆਦਮੀ ਪਾਰਟੀ ਲਾ ਲਓ। ਕੇਜਰੀਵਾਲ ਸਾਹਿਬ ਹੱਥਾਂ 'ਚ ਫਾਈਲ ਚੱਕ ਕੇ ਫਿਰਦੇ ਹੁੰਦੇ ਸੀ 100-100 ਪੰਨਿਆਂ ਦੀ ਵੀ ਮੇਰੇ ਕੋਲੇ ਸੋਨੀਆ ਗਾਂਧੀ ਖਿਲਾਫ ਸਬੂਤ ਨੇ, ਮੇਰੇ ਕੋਲੇ ਟੀ ਰਾਜਾ ਖਿਲਾਫ ਸਬੂਤ ਨੇ। ਅੱਜ ਕਿੱਥੇ ਗਏ ਉਹਨਾਂ ਦੇ ਸਬੂਤ? ਅੱਜ ਉਹ ਖੁਦ ਜਾ ਕੇ ਕਾਂਗਰਸ ਦੀ ਗੋਦੀ ਦੇ ਵਿੱਚ ਜਾ ਕੇ ਬੈਠੇ ਆ।
ਇਹੀ ਆ ਕਿ ਇਦਾਂ ਦਾ ਹੀ ਹੁਣ ਜਿਵੇਂ ਆਪਣੇ ਧੂਰੀ ਦੀ ਆਪਾਂ ਜ਼ਿਲ੍ਹਾ ਸੰਗਰੂਰ ਦੀ ਸੀਟ ਨੂੰ ਵੀ ਲੈ ਲਈਏ, ਉਹ ਵੀ ਇੱਕ ਬਹੁਤ ਵੱਡੀ ਹੌਟ ਸੀਟ ਮੰਨੀ ਜਾਂਦੀ ਹੈ, ਕਿਉਂਕਿ ਸੀਐਮ ਸਿਟੀ ਕਰਕੇ ਵੀ, ਤੇ ਇੱਥੇ ਜਿਹੜੇ ਖੜੇ ਨੇ ਲੀਡਰ ਉਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੇ ਲੀਡਰ ਥੰਬ ਕਹਾਉਂਦੇ ਨੇ।
ਦੇਖੋ ਜੀ, ਕਾਂਗਰਸ ਤੇ ਆਪ ਦੀ ਮਿਲੀ ਭੁਗਤ ਹੈ। ਕਾਂਗਰਸ ਨੇ ਇੱਥੋਂ ਬਾਹਰਲਾ ਕੈਂਡੀਡੇਟ ਦਿੱਤਾ ਹੈ, ਸੁਖਪਾਲ ਖਹਿਰਾ, ਠੀਕ ਹੈ ਜੀ। ਮੈਨੂੰ ਤਾਂ ਲੱਗਦਾ ਨਹੀਂ ਉਹਨਾਂ ਦਾ ਕੋਈ ਇੱਥੇ ਆਧਾਰ ਹੈਗਾ। ਉਹਨਾਂ ਨੂੰ ਤਾਂ ਮੈਨੂੰ ਲੱਗਦਾ ਪਿੰਡਾਂ ਦੇ ਛੱਡੋ, ਸ਼ਹਿਰਾਂ ਦੇ ਵੀ ਸਾਰੇ ਨਾਮ ਨਹੀਂ ਪਤਾ।
ਕਾਂਗਰਸ ਤੋਂ ਗੱਲ ਕਰਦੇ ਕਰਦੇ ਇੱਕ ਯਾਦ ਆ ਗਿਆ ਕਿ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਉਹ ਵੀ ਹੁਣ ਕਾਂਗਰਸ ਛੱਡ ਕੇ ਹੁਣ ਆਪ ਦੀ ਝੋਲੀ ਵਿੱਚ ਬੈਠ ਗਏ। ਇਹਦੇ ਲਈ ਹੁਣ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਮੈਂ ਇਹਦੇ ਬਾਰੇ ਜ਼ਿਆਦਾ ਕੁਝ ਨਹੀਂ ਕਹਿਣਾ ਚਾਹਾਂਗਾ। ਉਹਨਾਂ ਦਾ ਆਪਣਾ ਨਿੱਜੀ ਫੈਸਲਾ, ਰਾਜਨੀਤਿਕ ਕੈਰੀਅਰ ਨੂੰ ਦੇਖਦੇ ਉਹਨਾਂ ਨੇ ਆਪਣਾ ਕੋਈ ਫੈਸਲਾ ਲਿਆ ਹੋਣਾ, ਪਰ ਮੈਂ ਉਹਨਾਂ ਨੂੰ ਇੱਕ ਇਹ ਰਾਜਨੀਤਿਕ ਆਤਮ ਹੱਤਿਆ ਹੀ ਕਹੂੰਗਾ ਜਿਹੜੀ ਉਹਨਾਂ ਨੇ ਕੀਤੀ ਹੈ।
ਕਿਉਂਕਿ ਇੱਕ ਪਾਸੇ 2.5 ਸਾਲ ਆਪਾਂ ਇੱਕ ਬੰਦੇ ਨੂੰ ਆ ਉਹਨੇ ਆਹ ਕੀਤਾ, ਉਹ ਆ ਕੀ ਆ, ਉਹਦੀ ਪਾਰਟੀ ਕੀ ਆ, ਹਜੇ ਪਾਰਟੀ ਨਹੀਂ ਹੈਗੀ, ਪਾਰਟੀ ਦੇ ਨਾਮ ਨਹੀਂ ਹੈਗਾ, ਕਿ ਇਹ ਇੱਕ ਛੋਟਾ ਜਿਹਾ ਬੁਲਬੁਲਾ, ਇਹਦਾ ਕੋਈ ਪਤਾ ਨਹੀਂ ਕਦੋਂ ਫਟ ਜੇ। ਪਰੰਤੂ ਅੱਜ ਉਹੀ ਪਾਰਟੀ ਦੇ ਵਿੱਚ ਉਸੇ ਬੁਲਬੁਲੇ ਦੇ ਥੱਲੇ ਬੈਠਣਾ, ਉਹਦੇ ਨਾਲ ਜੁੜਨਾ।
ਦੇਖੋ, ਮੈਂ ਇਹਦੇ ਬਾਰੇ ਜ਼ਿਆਦਾ ਕੁਝ ਤਾਂ ਕਹਿੰਦਾ ਨਹੀਂ, ਹੁਣ ਤੁਹਾਨੂੰ ਵੀ ਪਤਾ ਅੰਦਰੋਂ ਅੰਦਰ ਹੀ ਕੀ ਸੈਟਿੰਗਾਂ ਹੋਈਆਂ ਹੋਣੀਆਂ ਇਹਨਾਂ ਦੀਆਂ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਬੇਸਿਕਲੀ ਅਗਰ ਮੈਂ ਰਾਜਨੀਤੀ ਦੀ ਗੱਲ ਕਰਾਂ ਤਾਂ ਇਹ ਰਾਜਨੀਤਿਕ ਤੌਰ ਤੇ ਇਹ ਰਾਜਨੀਤਿਕ ਆਤਮ ਹੱਤਿਆ।
ਠੀਕ ਹੈ।
ਠੀਕ ਹੈ ਜੀ, ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿ ਸਕਦਾ।
ਠੀਕ ਹੈ।
ਉਹਨਾਂ ਨੇ ਆਪਣਾ ਕੈਰੀਅਰ, ਪੋਲੀਟੀਕਲ ਕੈਰੀਅਰ ਲਗਭਗ ਖਤਮ ਕਰ ਲਿਆ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ।
ਇਹ ਸੀ ਜੀ ਸਾਡੇ ਨਾਲ ਅੱਜ ਦੇ ਮਹਿਮਾਨ ਪ੍ਰੋਗਰਾਮ ਦੇ ਭੁਪੇਸ਼ ਜਿੰਦਲ ਜੀ, ਯੁਵਾ ਆਗੂ ਬੀਜੇਪੀ। ਤਾਂ ਸਾਨੂੰ ਹੁਣ ਇਜਾਜ਼ਤ ਦੇਵੋ। ਧੰਨਵਾਦ ਤੁਹਾਡਾ।
ਧੰਨਵਾਦ।
ਭੁਪੇਸ਼ ਜੀ।